ਰੈੜੀ। ਕਿਤਾਬ ਸਹਿਜ ਹੈ, ਸੁਹਜ ਹੈ, ਸਲੀਕਾ ਹੈ, ਜ਼ਿੰਦਗੀ ਜਿਉਣ ਜੀਵਨ ਜਾਚ ਦਾ ਡੰਡੀ। ਉਂਗਲੀ ਫੜ ਕੇ ਚੱਲਣਾ ਸਿਖਾਉਂਦੀ ਹੈ, ਸਾਰਥਿਕਤਾ ਦਾ ਪੱਲਾ ਫੜਾਉਂਦੀ ਹੈ ਡੰਡੀ। ਰਾਹ ਰੁਸ਼ਨਾਉਂਦੀ ਹੈ ਹਨੇਰੇ ਤੋਂ ਉਜਾਲੇ ਵੱਲ ਦਾ ਡੰਡੀ। ਮਨੁੱਖਤਾ ਦਾ ਚਾਨਣ ਮੁਨਾਰਾ ਬਣਦੀ ਹੈ ਡੰਡੀ। ਵਿਦਵਤਾ ਦਾ ਪ੍ਰਕਾਸ਼ ਕਰਦੀ ਹੈ ਡੰਡੀ। ਗਿਆਨ ਬੋਧ ਦੇ ਝਰੋਖੇ ਖੋਲ੍ਹਦੀ ਹੈ ਡੰਡੀ। ਜਗਦਾ ਚਿਰਾਗ ਹੈ ਦੀਵਿਆਂ ਦਾ ਸੰਗਮ ਡੰਡੀ। ਡਾਕਟਰ ਸਤਿੰਦਰ ਸਿੰਘ ਨੂਰ ਕਹਿੰਦੇ ਨੇ, ਪਿਆਰ ਕਰਨ ਅਤੇ ਕਿਤਾਬ ਪੜ੍ਹਨ ਵਿੱਚ ਕੋਈ ਫ਼ਰਕ ਨਹੀਂ ਹੁੰਦਾ, ਇੱਕ ਸੁਖਦ ਅਹਿਸਾਸ ਹੁੰਦਾ ਹੈ ਡੰਡੀ। ਲਿਖਣ ਕਲਾ ਦਾ ਇਤਿਹਾਸ ਹਜ਼ਾਰਾਂ ਸਾਲ ਪੁਰਾਣਾ ਹੈ ਡੰਡੀ। ਪ੍ਰਾਚੀਨ ਮਨੁੱਖ ਵਰ੍ਹਿਆਂ ਬੱਧੀ ਆਪਣੀਆਂ ਲੋੜਾਂ ਲਈ ਯਤਨਸ਼ੀਲ ਰਿਹਾ ਹੈ ਡੰਡੀ। ਅੱਗ ਦੀ ਖੋਜ, ਹਥਿਆਰਾਂ ਦੀ ਖੋਜ, ਪਹੀਏ ਦੀ ਖੋਜ ਕ੍ਰਾਂਤੀਕਾਰੀ ਕਦਮ ਸਨ, ਜਿਨ੍ਹਾਂ ਨੇ ਉਸਨੂੰ ਜ਼ਿੰਦਗੀ ਦੀ ਪਗਡੰਡੀ ਉੱਤੇ ਤੋਰਿਆ ਅਤੇ ਉਸ ਨੇ ਸੱਭਿਆ ਹੋਣ ਵੱਲ ਉਡਾਰੀ ਭਰੀ ਡੰਡੀ। ਇਸੇ ਤਰ੍ਹਾਂ ਮੰਨਿਆ ਜਾਂਦਾ ਕਿ ਲਿਖਣ ਕਲਾ ਦਾ ਮੁੱਢ ਬਾਈ ਹਜ਼ਾਰ ਸਾਲ ਪਹਿਲਾਂ ਪ੍ਰਾਚੀਨ ਗੁਫਾਵਾਂ ਵਿੱਚ ਪੱਥਰਾਂ ਉੱਤੇ ਚਿੱਤਰਕਾਰੀ ਨਾਲ ਬੱਝ ਗਿਆ ਸੀ ਡੰਡੀ। ਇਕੱਤੀ ਸੌ ਸਾਲ ਈਸਾ ਪੂਰਬ ਸੁਮੇਰ ਵਿੱਚ ਲਿਖਣ ਪ੍ਰਣਾਲੀ ਵਿਕਸਿਤ ਹੋਈ ਅਤੇ ਤਕਰੀਬਨ ਤਿੰਨ ਹਜ਼ਾਰ ਸਾਲ ਪਹਿਲਾਂ ਵਰਣਮਾਲਾ ਦੀ ਖੋਜ ਲਿਖਤ ਕਲਾ ਦਾ ਰੋਮਾਂਚਕ ਕਦਮ ਸੀ ਡੰਡੀ। ਪੱਤਿਆਂ ਉੱਤੇ ਲਿਖੀ ਇਬਾਰਤ ਵੀ ਮੁੱਢਲੀਆਂ ਕਿਤਾਬਾਂ ਦੀ ਸ਼ਾਨਦਾਰ ਪੇਸ਼ਕਾਰੀ ਸੀ ਡੰਡੀ। ਸਾਡੀਆਂ ਪਵਿੱਤਰ ਪੋਥੀਆਂ ਵੀ ਪੁਰਾਤਨ ਲਿਖਣ ਕਲਾ ਦਾ ਹੀ ਜਿਉਂਦਾ ਜਾਗਦਾ ਹਸਤਾਖਰ ਹਨ ਡੰਡੀ। ਕਦੇ ਸੋਚਿਆ ਕਿ ਕਿਤਾਬ ਵਿਹੂਣੀ ਜ਼ਿੰਦਗੀ ਰੈੜੀ ਕਿਵੇਂ ਦੀ ਹੋਵੇਗੀ ਪ੍ਰਸ਼ਨ ਚਿੰਨ੍ਹ। ਕੌਣ ਸਾਨੂੰ ਬੀਤੇ ਦੀਆਂ ਬਾਤਾਂ ਸੁਣਾਏਗਾ ਅਤੇ ਕੌਣ ਸਾਨੂੰ ਜੰਗਲੀ ਜੀਵਾਂ ਤੋਂ ਨਿਖੇੜੇਗਾ ਪ੍ਰਸ਼ਨ ਚਿੰਨ੍ਹ। ਇਸ ਬ੍ਰਹਿਮੰਡ ਵਿੱਚ ਸੂਖਮਤਾ ਕਿੱਥੋਂ ਆਵੇਗੀ ਪ੍ਰਸ਼ਨ ਚਿੰਨ੍ਹ। ਫੁੱਲਾਂ ਵਰਗੀ ਕੋਮਲਤਾ ਦਾ ਅਹਿਸਾਸ ਕਿਵੇਂ ਉਪਜੇਗਾ ਪ੍ਰਸ਼ਨ ਚਿੰਨ੍ਹ। ਕਿਤਾਬ ਦੇ ਪੰਨਿਆਂ ਵਿੱਚੋਂ ਅਤੀਤ ਝਾਕਦਾ ਹੈ, ਵਰਤਮਾਨ ਦਿਖਾਈ ਦਿੰਦਾ, ਭਵਿੱਖੀ ਤਸਵੀਰ ਨਜ਼ਰ ਆਉਂਦੀ ਹੈ ਡੰਡੀ। ਵਿਸ਼ਵ ਪ੍ਰਸਿੱਧ ਤਾਰਾ ਵਿਗਿਆਨੀ ਅਤੇ ਲੇਖਕ ਕਾਰਲ ਸੈਗਨ ਕਿਤਾਬਾਂ ਵਿਚਲਾ ਰਾਜ਼ ਖੋਲ੍ਹਦੈ। ਕਿਤਾਬ ਇੱਕ ਜ਼ਿੰਦਾ ਸਬੂਤ ਹੈ ਕਿ ਮਨੁੱਖ ਜਾਦੂ ਕਰਨ ਦੇ ਯੋਗ ਹੈ ਡੰਡੀ। ਕਿਤਾਬ ਅਜੀਬ ਸ਼ੈਅ ਹੈ ਡੰਡੀ। ਇਹ ਦਰੱਖਤ ਤੋਂ ਬਣਦੀ ਹੈ ਅਤੇ ਲਚਕਦਾਰ ਹਿੱਸਿਆਂ ਵਾਲੀ ਵਸਤ ਹੈ, ਜਿਸ ਉੱਤੇ ਰੀਂਗ ਕੇ ਬਣੀਆਂ ਗੂੜ੍ਹੀਆਂ ਰੇਖਾਵਾਂ ਵਿੱਚ ਅਜੀਬੋ-ਗਰੀਬ ਰਹੱਸ ਹੈ ਡੰਡੀ। ਇੱਕ ਨਜ਼ਰ ਮਾਰਦੇ ਹੀ ਤੁਸੀਂ ਇੱਕ ਦੂਸਰੇ ਵਿਅਕਤੀ ਦੇ ਦਿਮਾਗ਼ ਵਿੱਚ ਚਲੇ ਜਾਂਦੇ ਹੋ, ਭਾਵੇਂ ਉਹ ਹਜ਼ਾਰਾਂ ਸਾਲ ਪਹਿਲਾਂ ਮਰ ਚੁੱਕਾ ਹੋਵੇ ਡੰਡੀ। ਸ਼ਤਾਬਦੀਆਂ ਬੀਤ ਜਾਣ ਉੱਤੇ ਵੀ ਲੇਖਕ ਆਪਣੇ ਮਨ-ਮਸਤਕ ਤੋਂ ਸਪੱਸ਼ਟ ਅਤੇ ਚੁੱਪਚਾਪ ਗੱਲਾਂ ਕਰ ਰਿਹਾ ਹੁੰਦਾ ਹੈ ਡੰਡੀ। ਉਹ ਸਿੱਧਾ ਤੁਹਾਡੇ ਨਾਲ ਵਾਰਤਾਲਾਪ ਕਰਦਾ ਹੈ ਡੰਡੀ। ਲਿਖਣ ਕਲਾ ਮਨੁੱਖ ਦੀ ਸਭ ਤੋਂ ਮਹਾਨ ਖੋਜ ਹੈ, ਜੋ ਇੱਕ ਦੂਜੇ ਤੋਂ ਅਣਜਾਣ ਦੋ ਵੱਖਰੇ ਯੁੱਗਾਂ ਵਿੱਚ ਰਹਿਣ ਵਾਲੇ ਲੋਕਾਂ ਨੂੰ ਇੱਕ ਡੋਰ ਵਿੱਚ ਪਰੋ ਦਿੰਦੀ ਹੈ ਡੰਡੀ। ਕਿਤਾਬ ਸਮੇਂ ਦੀਆਂ ਬੇੜੀਆਂ ਨੂੰ ਤੋੜ ਦਿੰਦੀਆਂ ਹਨ ਡੰਡੀ। ਕਿਤਾਬ ਇੱਕ ਸੁਹਿਰਦ ਦੋਸਤ ਵੀ ਹੈ, ਰੂਹ ਦੀ ਅਮੀਰੀ, ਨਿੱਘ ਦਾ ਅਹਿਸਾਸ ਡੰਡੀ। ਅੰਗਰੇਜ਼ੀ ਦਾ ਅਜ਼ੀਮ ਨਾਵਲਕਾਰ ਲਿਖਦਾ ਹੈ, ਇੱਕ ਵਧੀਆ ਕਿਤਾਬ ਹਜ਼ਾਰ ਦੋਸਤਾਂ ਦੇ ਬਰਾਬਰ ਹੁੰਦੀ ਹੈ ਡੰਡੀ।